ਅਧਿਆਇ 36ਵਾਂ। ਬੇੜੀ ਦਾ ਦਿਨ ਅਤੇ ਉਸ ਦੀਆਂ ਰਹੁ-ਰੀਤਾਂ। ਜੀਵਤ ਜੋਤ ਸੰਬੰਧੀ ਬੇਸਾਰ ਦੇ ਸੁਲਤਾਨ ਦਾ ਸੰਦੇਸ਼। ਨਰੌਂਦਾ। ਜਦੋਂ ਦਾ ਮੁਰਸ਼ਦ ਬੇਸਾਰ ਤੋਂ ਵਾਪਸ ਆਇਆ ਹੈ, ਸ਼ਮਦਾਮ ਉਦਾਸ ਅਤੇ ਰੁੱਸਿਆ ਜਿਹਾ ਰਹਿੰਦਾ ਹੈ। ਜਿੱਥੋਂ ਤੱਕ ਹੋ ਸਕੇ ਉਹ ਲੋਕਾਂ ਨਾਲ ਮਿਲਣ ਤੋਂ ਵੀ ਕਤਰਾਉਂਦਾ ਹੈ। ਪਰ ਜਿਉਂ-ਜਿਉਂ ਬੇੜੀ ਦਾ ਦਿਨ ਨੇੜੇ ਆਉਣ ਲੱਗਾ, ਉਹਦਾ ਉਤਸ਼ਾਹ ਜਾਗ ਪਿਆ ਅਤੇ ਉਹਨੇ ਸਾਰੀਆਂ ਲੰਮੀਆਂ-ਚੌੜੀਆਂ ਤਿਆਰੀਆਂ ਦੇ ਬਰੀਕ ਤੋਂ ਬਰੀਕ ਵੇਰਵੇ ਤੱਕ ਦੀ ਕਮਾਨ ਆਪਣੇ ਹੱਥਾਂ ਵਿੱਚ ਸੰਭਾਲ ਲਈ। ਅੰਗੂਰ ਵੇਲ ਦੇ ਦਿਨ ਵਾਂਗ ਬੇੜੀ ਦਾ ਦਿਨ ਵੀ ਇੱਕ ਦਿਨ ਤੋਂ ਵਧਾ ਕੇ ਪੂਰੇ ਹਫ਼ਤੇ ਦਾ ਬਣਾ ਲਿਆ ਗਿਆ ਸੀ ਅਤੇ ਇਸ ਸਮੇਂ ਵਿੱਚ ਜੀਅ ਭਰਵਾਂ ਮੌਜ-ਮੇਲਾ ਹੀ ਨਹੀਂ ਸੀ ਕੀਤਾ ਜਾਂਦਾ, ਸਗੋਂ ਹਰ ਕਿਸਮ ਦੀਆਂ ਵਸਤਾਂ ਅਤੇ ਮਾਲ ਦਾ ਧੜਾਧੜ ਤੇਜ਼ ਵਿਉਪਾਰ ਵੀ ਹੁੰਦਾ ਸੀ। ਇਸ ਦਿਨ ਨਾਲ ਸੰਬੰਧਿਤ ਅਨੇਕ ਰਹੁ-ਰੀਤਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਇਹ ਸੀ ਕਿ ਬਲੀ ਚੜ੍ਹਾਏ ਜਾਣ ਵਾਲੇ ਬੈਲ ਨੂੰ ਜ਼ਿਬਾਹ ਕਰਨਾ, ਜੁਗਦੀ ਅਗਨੀ ਜਗਾਉਣਾ, ਇਸ ਅਗਨੀ ਤੋਂ ਪੂਜਾ ਸਥਾਨ ਦੀ ਪੁਰਾਣੀ ਜੋਤ ਦੀ ਥਾਂ ਲੈਣ ਵਾਲੀ ਨਵੀਂ ਜੋਤ ਜਗਾਉਣਾ। ਇਹ ਸਾਰਾ ਕਾਰਜ ਮੁਖੀ ਆਪ ਪੂਰੀ ਵਿਧੀ ਅਨੁਸਾਰ ਕਰਦਾ ਸੀ। ਜਨ-ਸਮੂਹ ਉਹਦਾ ਹੱਥ ਵਟਾਉਂਦਾ ਹੈ ਅਤੇ ਅੰਤ ਵਿੱਚ ਹਰ ਕੋਈ ਨਵੀਂ ਜੋਤ ਤੋਂ ਆਪਣੀ ਮੋਮਬੱਤੀ ਜਗਾਉਂਦਾ ਹੈ। ਲੋਕ ਮੋਮਬੱਤੀਆਂ ਬੁਝਾ ਲੈਂਦੇ ਹਨ ਅਤੇ ਦੁਸ਼ਟ ਰੂਹਾਂ ਤੋਂ ਬਚਣ ਲਈ ਚੌਕਸੀ ਨਾਲ ਸੰਭਾਲ ਕੇ ਰੱਖ ਲੈਂਦੇ ਹਨ। ਜਦ ਸਾਰੀ ਰਸਮ ਪੂਰੀ ਹੋ ਜਾਂਦੀ ਹੈ ਤਾਂ ਮੁਖੀ ਰਿਵਾਜ ਅਨੁਸਾਰ ਆਪਣਾ ਭਾਸ਼ਣ ਦਿੰਦਾ ਹੈ। ਅੰਗੂਰ ਵੇਲ ਦੇ ਦਿਨ ਵਾਂਗ ਬੇੜੀ ਦਾ ਦਿਨ ਵੀ ਯਾਤਰੀ ਲੱਗਦੀ ਵਾਹ ਕਿਸੇ ਨਾ ਕਿਸੇ ਭੇਟ ਜਾਂ ਚੜ੍ਹਾਵੇ ਤੋਂ ਖਾਲੀ ਨਹੀਂ ਆਉਂਦੇ। ਅੱਧਿਓਂ ਬਹੁਤੇ ਯਾਤਰੀ ਤਾਂ ਬਲਦ, ਛਤਰੇ ਜਾਂ ਬੱਕਰੇ ਲਿਆਉਂਦੇ ਹਨ, ਜਿਹੜੇ ਪ੍ਰਤੱਖ ਰੂਪ ਵਿੱਚ ਬੇੜੀ ਦੇ ਭੇਟ ਕੀਤੇ ਗਏ ਬਲਦ ਨਾਲ ਬਲੀ ਚੜ੍ਹਾਏ ਜਾਣ ਲਈ ਹੁੰਦੇ ਹਨ, ਪਰ ਅਸਲ ਵਿੱਚ ਉਹਨਾਂ ਨੂੰ ਮਾਰਿਆ ਨਹੀਂ ਜਾਂਦਾ, ਸਗੋਂ ਬੇੜੀ ਦੇ ਵੱਗ ਵਿੱਚ ਰਲਾ ਦਿੱਤਾ ਜਾਂਦਾ ਹੈ। ਨਵੀਂ ਜੋਤ ਆਮ ਤੌਰ 'ਤੇ ਦੂਧੀਆ ਪਰਬਤਾਂ ਦੇ ਕਿਸੇ ਸੁਲਤਾਨ ਜਾਂ ਧਨਾਢ ਵੱਲੋਂ ਭੇਟ ਕੀਤੀ ਜਾਂਦੀ ਹੈ। ਇਹ ਭੇਟ ਚੜ੍ਹਾਉਣ ਨੂੰ ਬਹੁਤ ਮਾਣ-ਸਤਿਕਾਰ ਵਾਲੀ ਗੱਲ ਸਮਝਿਆ ਜਾਂਦਾ ਹੈ। ਇਹ ਭੇਟ ਚੜ੍ਹਾਉਣ ਦੇ ਅਨੇਕ ਇੱਛੁਕ ਹੁੰਦੇ ਹਨ। ਇਸ ਲਈ ਇਹ ਰਿਵਾਜ ਸਥਾਪਿਤ ਕਰ ਲਿਆ ਗਿਆ ਹੈ ਕਿ ਅਗਲੇ ਸਾਲ ਲਈ ਭੇਟ ਚੜ੍ਹਾਉਣ ਵਾਲੇ ਦਾ ਨਾਂ ਨਿਸ਼ਚਿਤ ਕਰਨ ਲਈ ਉਤਸਵ ਦੀ ਸਮਾਪਤੀ ਸਮੇਂ ਪਰਚੀਆਂ ਕੱਢ ਕੇ ਫ਼ੈਸਲਾ ਕਰ ਲਿਆ ਜਾਵੇ। ਸੁਲਤਾਨਾਂ ਤੇ ਧਨਾਢਾਂ ਵਿੱਚ ਉਤਸ਼ਾਹ ਤੇ ਸ਼ਰਧਾ ਦਾ ਮੁਕਾਬਲਾ ਹੁੰਦਾ ਹੈ। ਉਹਨਾਂ ਵਿੱਚੋਂ ਹਰ ਇੱਕ ਦਾ ਯਤਨ ਹੁੰਦਾ ਹੈ ਕਿ ਮੇਰੀ ਜੋਤ ਪਹਿਲੀਆਂ ਸਾਰੀਆਂ ਜੋਤਾਂ ਤੋਂ ਵਧੇਰੇ ਮਹਿੰਗੀ ਅਤੇ ਰੂਪ ਦੀ ਸੁੰਦਰਤਾ ਅਤੇ ਕਲਾ-ਕੌਸ਼ਲਤਾ ਵਿੱਚ ਉਹਨਾਂ ਨੂੰ ਮਾਤ ਦੇਣ ਵਾਲੀ ਹੋਵੇ। ਇਸ ਸਾਲ ਦੀ ਜੋਤ ਲਈ ਬੇਸਾਰ ਦੇ ਸੁਲਤਾਨ ਦੀ ਪਰਚੀ ਨਿਕਲੀ ਸੀ, ਪਰ ਸਭ ਲੋਕ ਬੇਤਾਬੀ ਨਾਲ ਬਹੁਮੁੱਲੀ ਨਵੀਂ ਜੋਤ ਦੇਖਣ ਲਈ ਉਡੀਕ ਕਰ ਰਹੇ ਸਨ, ਕਿਉਂਕਿ ਬੇਸਾਰ ਦਾ ਸੁਲਤਾਨ ਆਪਣੀ ਖੁੱਲ੍ਹਦਿਲੀ, ਦੌਲਤ ਤੇ ਬੇੜੀ ਪ੍ਰਤੀ ਸ਼ਰਧਾ ਲਈ ਪ੍ਰਸਿੱਧ ਸੀ। ਉਸ ਦਿਨ ਤੋਂ ਪਹਿਲਾਂ ਸ਼ਾਮ ਨੂੰ ਸ਼ਮਦਾਮ ਨੇ ਸਾਨੂੰ ਤੇ ਮੁਰਸ਼ਦ ਨੂੰ ਆਪਣੀ ਕੋਠੜੀ ਵਿੱਚ ਬੁਲਾਇਆ ਅਤੇ ਇਸ ਤਰ੍ਹਾਂ ਕਿਹਾ। ਉਹਦੇ ਸ਼ਬਦ ਵਿਸ਼ੇਸ਼ ਕਰਕੇ ਮੁਰਸ਼ਦ ਨੂੰ ਸੰਬੋਧਿਤ ਸਨ। ਸ਼ਮਦਾਮ।
ਕੱਲ੍ਹ ਇੱਕ ਪਵਿੱਤਰ ਤਿਉਹਾਰ ਵਾਲਾ ਦਿਨ ਹੈ ਅਤੇ ਸਾਨੂੰ ਇਹੋ ਸ਼ੋਭਾ ਦਿੰਦਾ ਹੈ ਕਿ ਉਸ ਤਿਉਹਾਰ ਦੀ ਪਵਿੱਤਰਤਾ ਨੂੰ ਕਾਇਮ ਰੱਖੀਏ। ਪਿਛਲੇ ਦਿਨੀਂ ਜਿਹੜੇ ਮਰਜ਼ੀ ਝਗੜੇ ਹੋਏ ਹੋਣ, ਉਹ ਸਾਨੂੰ ਇੱਥੋਂ ਤੇ ਹੁਣੇ ਹੀ ਦਫ਼ਨ ਕਰ ਦੇਣੇ ਚਾਹੀਦੇ ਹਨ। ਇਹ ਨਹੀਂ ਹੋਣਾ ਚਾਹੀਦਾ ਕਿ ਬੇੜੀ ਦੇ ਅੱਗੇ ਵਧਣ ਦੀ ਰਫ਼ਤਾਰ ਢਿੱਲੀ ਪੈ ਜਾਵੇ ਜਾਂ ਖੜ੍ਹੀ ਹੀ ਹੋ ਜਾਵੇ। ਮੈਂ ਇਸ ਬੇੜੀ ਦਾ ਮੁਖੀ ਹਾਂ। ਇਹਦੀ ਕਮਾਨ ਕਰਨ ਲਈ ਭਾਰੀ ਜ਼ਿੰਮੇਵਾਰੀ ਮੇਰੇ ਮੋਢਿਆਂ 'ਤੇ ਹੈ। ਇਹਦਾ ਰਾਹ ਤੈਅ ਕਰਨ ਦਾ ਅਧਿਕਾਰ ਮੈਨੂੰ ਪ੍ਰਾਪਤ ਹੈ। ਇਹ ਫ਼ਰਜ਼ ਤੇ ਅਧਿਕਾਰ ਮੈਨੂੰ ਵਿਰਾਸਤ ਵਿੱਚ ਮਿਲੇ ਹਨ, ਜਿਵੇਂ ਕਿ ਉਹ ਮੇਰੇ ਜਾਣ ਤੋਂ ਬਾਅਦ ਅਵੱਸ਼ ਹੀ ਤੁਹਾਡੇ ਵਿੱਚੋਂ ਕਿਸੇ ਇੱਕ ਨੂੰ ਮਿਲ ਜਾਣਗੇ। ਜਿਵੇਂ ਮੈਂ ਆਪਣੇ ਸਮੇਂ ਦੀ ਉਡੀਕ ਕਰਦਾ ਰਿਹਾ ਸੀ, ਉਸੇ ਤਰ੍ਹਾਂ ਤੁਹਾਨੂੰ ਆਪਣੇ ਸਮੇਂ ਦੀ ਉਡੀਕ ਕਰਨੀ ਚਾਹੀਦੀ ਹੈ। ਜੇ ਮੇਰੇ ਕੋਲੋਂ ਮੀਰਦਾਦ ਨਾਲ ਕੋਈ ਜ਼ਿਆਦਤੀ ਹੋਈ ਹੋਵੇ ਤਾਂ ਮੈਨੂੰ ਉਸ ਲਈ ਮਾਫ਼ ਕਰ ਦਵੋ। Meerdad: ਤੂੰ ਮੀਰਦਾਦ ਨਾਲ ਕੋਈ ਜ਼ਿਆਦਤੀ ਨਹੀਂ ਕੀਤੀ, ਪਰ ਤੂੰ ਸ਼ਮਦਾਮ ਨਾਲ ਘੋਰ ਅਨਿਆਂ ਕੀਤਾ ਹੈ। ਸ਼ਮਦਾਮ: ਕੀ ਸ਼ਮਦਾਮ ਨੂੰ ਸ਼ਮਦਾਮ ਨਾਲ ਅਨਿਆਂ ਕਰਨ ਦੀ ਆਜ਼ਾਦੀ ਨਹੀਂ? Meerdad: ਅਨਿਆਂ ਕਰਨ ਦੀ ਆਜ਼ਾਦੀ? ਇਹ ਸ਼ਬਦ ਕਿੰਨੇ ਸਵੈ-ਵਿਰੋਧੀ ਹਨ, ਕਿਉਂਕਿ ਆਪਣੇ ਆਪ ਨਾਲ ਹੀ ਅਨਿਆਂ ਕਰਨਾ ਆਪਣੇ ਹੀ ਅਨਿਆਂ ਦਾ ਗੁਲਾਮ ਬਣ ਜਾਣਾ ਹੈ, ਜਦਕਿ ਦੂਸਰਿਆਂ ਨਾਲ ਅਨਿਆਂ ਕਰਨਾ ਗੁਲਾਮ ਦਾ ਗੁਲਾਮ ਬਣ ਜਾਣਾ ਹੈ। ਉਹ ਅਨਿਆਂ ਦਾ ਬੋਝ ਚੁੱਕਣਾ ਕਿੰਨਾ ਮੁਸ਼ਕਲ ਹੈ। ਸ਼ਮਦਾਮ: ਜੇ ਮੈਂ ਆਪਣੇ ਅਨਿਆਂ ਦਾ ਬੋਝ ਚੁੱਕਣ ਨੂੰ ਤਿਆਰ ਹੋਵਾਂ ਤਾਂ ਤੈਨੂੰ ਉਸ ਬਾਰੇ ਕੀ ਇਤਰਾਜ਼ ਹੋ ਸਕਦਾ ਹੈ? Meerdad: ਕੀ ਕੋਈ ਬਿਮਾਰ ਦੰਦ ਮੂੰਹ ਨੂੰ ਕਹੇਗਾ, ਜੇ ਮੈਂ ਆਪਣੀ ਪੀੜ ਸਹਾਰਨ ਨੂੰ ਤਿਆਰ ਹੋਵਾਂ ਤਾਂ ਉਹਦੇ ਨਾਲ ਤੇਰਾ ਕੀ ਵਿਗੜਦਾ ਹੈ? ਸ਼ਮਦਾਮ: ਓਹ, ਮੈਨੂੰ ਆਪਣੇ ਹਾਲ 'ਤੇ ਛੱਡ ਦਿਓ, ਬੱਸ ਮੈਨੂੰ ਮੇਰੇ ਹਾਲ 'ਤੇ ਛੱਡ ਦਿਓ। ਆਪਣਾ ਭਾਰਾ ਹੱਥ ਮੇਰੇ ਤੋਂ ਦੂਰ ਰੱਖੋ, ਆਪਣੀ ਤੇਜ਼ ਜ਼ਬਾਨ ਨਾਲ ਮੈਨੂੰ ਚਾਬੁਕ ਨਾ ਮਾਰੋ। ਮੈਨੂੰ ਆਪਣੇ ਬਾਕੀ ਰਹਿੰਦੇ ਦਿਨ ਉਸੇ ਤਰ੍ਹਾਂ ਜੀਅ ਲੈਣ ਦਿਓ, ਜਿਵੇਂ ਮੈਂ ਹੁਣ ਤੱਕ ਜਿਉਂਦਾ ਅਤੇ ਮਿਹਨਤ ਕਰਦਾ ਚਲਿਆ ਆ ਰਿਹਾ ਹਾਂ। ਕਿਤੇ ਹੋਰ ਜਾ ਕੇ ਆਪਣੀ ਵੱਖਰੀ ਬੇੜੀ ਬਣਾ ਲਓ ਤੇ ਇਸ ਬੇੜੀ ਵਿੱਚ ਕੋਈ ਦਖ਼ਲ ਨਾ ਦਿਓ। ਤੁਹਾਡੇ ਤੇ ਮੇਰੇ ਲਈ ਅਤੇ ਤੁਹਾਡੇ ਤੇ ਮੇਰੀ ਬੇੜੀ ਲਈ ਇਸ ਸੰਸਾਰ ਵਿੱਚ ਬਥੇਰੀ ਥਾਂ ਹੈ। ਕੱਲ੍ਹ ਦਾ ਦਿਨ ਮੇਰਾ ਹੈ, ਤੁਸੀਂ ਇੱਕ ਪਾਸੇ ਰਹੋ ਅਤੇ ਮੈਨੂੰ ਆਪਣਾ ਕੰਮ ਨਜਿੱਠਣ ਦਿਓ। ਮੈਂ ਤੁਹਾਡੇ ਵਿੱਚੋਂ ਕਿਸੇ ਦੀ ਰੋਕ-ਟੋਕ ਬਰਦਾਸ਼ਤ ਨਹੀਂ ਕਰਾਂਗਾ। ਖ਼ਬਰਦਾਰ ਰਹਿਣਾ, ਸ਼ਮਦਾਮ ਦਾ ਬਦਲਾ ਓਨਾ ਹੀ ਭਿਆਨਕ ਹੈ ਜਿੰਨਾ ਰੱਬ ਦਾ। ਖ਼ਬਰਦਾਰ, ਖ਼ਬਰਦਾਰ। ਨਰੌਂਦਾ। ਜਦ ਅਸੀਂ ਮੁਖੀ ਦੀ ਕੋਠੜੀ ਵਿੱਚੋਂ ਬਾਹਰ ਨਿਕਲੇ ਤਾਂ ਮੁਰਸ਼ਿਦ ਨੇ ਹਲਕਾ ਜਿਹਾ ਸਿਰ ਹਿਲਾਇਆ ਤੇ ਕਿਹਾ, Meerdad, ਸ਼ਮਦਾਮ ਦਾ ਮਨ ਅਜੇ ਵੀ ਸ਼ਮਦਾਮ ਦਾ ਹੀ ਮਨ ਹੈ। ਨਰੌਂਦਾ। ਸ਼ਮਦਾਮ ਬਹੁਤ ਖੁਸ਼ ਹੋਇਆ ਜਦ ਅਗਲੀ ਸਵੇਰ ਸਾਰੀਆਂ ਰਸਮਾਂ ਉਪਚਾਰਕ ਢੰਗ ਨਾਲ ਬਿਨਾਂ ਕਿਸੇ ਵਿਘਨ ਦੇ ਪੂਰੀਆਂ ਹੋ ਗਈਆਂ ਅਤੇ ਨਵੀਂ ਜੋਤ ਭੇਟ ਕੀਤੇ ਜਾਣ ਅਤੇ ਜਗਾਈ ਜਾਣ ਦਾ ਸਮਾਂ ਆ ਗਿਆ। ਉਸ ਸਮੇਂ ਇੱਕ ਬਹੁਤ ਹੀ ਉੱਚਾ, ਲੰਮਾ ਅਤੇ ਛਬੀਲਾ ਵਿਅਕਤੀ, ਜਿਸ ਨੇ ਸਫ਼ੈਦ ਬਸਤਰ ਪਾਏ ਹੋਏ ਸਨ, ਪੂਜਾ ਸਥਾਨ ਵੱਲ ਆਉਂਦਾ ਦਿਖਾਈ ਦਿੱਤਾ। ਉਹ ਅਤਿਅੰਤ ਸੰਘਣੀ ਭੀੜ ਵਿੱਚੋਂ ਬਹੁਤ ਔਖਾ ਹੋ ਕੇ ਕੂਹਣੀਆਂ ਦੀ ਸਹਾਇਤਾ ਨਾਲ ਆਪਣਾ ਰਾਹ ਬਣਾ ਰਿਹਾ ਸੀ। ਉਸ ਸਮੇਂ ਮੂੰਹੋਂ ਝਟਪਟ ਇਹ ਖ਼ਬਰ ਫੈਲ ਗਈ ਕਿ ਇਹ ਵਿਅਕਤੀ ਬੇਸਾਰ ਦੇ ਸੁਲਤਾਨ ਦਾ ਨਿੱਜੀ ਐਲਚੀ ਹੈ ਅਤੇ ਨਵੀਂ ਜੋਤ ਲੈ ਕੇ ਆਇਆ ਹੈ। ਸਭ ਲੋਕ ਉਸ ਵਡਮੁੱਲੀ ਵਸਤੂ ਦੇ ਦਰਸ਼ਨ ਕਰਨ ਲਈ ਉਤਸੁਕ ਹੋ ਗਏ। ਸ਼ਮਦਾਨ ਨੇ ਝੁਕ ਕੇ ਉਸ ਦਾ ਸਤਿਕਾਰ ਕੀਤਾ। ਉਸ ਨੂੰ ਹੋਰ ਲੋਕਾਂ ਵਾਂਗ ਵਿਸ਼ਵਾਸ ਸੀ ਕਿ ਐਲਚੀ ਨਵੇਂ ਸਾਲ ਦੀ ਵਡਮੁੱਲੀ ਭੇਟਾ ਲੈ ਕੇ ਆਇਆ ਹੈ। ਉਸ ਵਿਅਕਤੀ ਨੇ ਸ਼ਮਦਾਨ ਨੂੰ ਦੱਬੀ ਜ਼ੁਬਾਨ ਵਿੱਚ ਕੁਝ ਕਿਹਾ ਅਤੇ ਫਿਰ ਆਪਣੀ ਜੇਬ ਵਿੱਚੋਂ ਚਮੜੇ ਦਾ ਇੱਕ ਪੱਤਰ ਕੱਢਿਆ। ਉਸ ਦੇ ਇਹ ਦੱਸਣ ਤੋਂ ਬਾਅਦ, "ਇਸ ਵਿੱਚ ਬੇਸਾਰ ਦੇ ਸੁਲਤਾਨ ਦਾ ਸੰਦੇਸ਼ ਹੈ, ਜਿਹੜਾ ਉਸ ਨੂੰ ਨਿੱਜੀ ਤੌਰ 'ਤੇ ਪਹੁੰਚਾਉਣ ਦਾ ਹੁਕਮ ਹੈ," ਉਸ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ। ਬੇਸਾਰ ਦੇ ਭੂਤਪੂਰਵ ਸੁਲਤਾਨ ਵਜੋਂ ਅੱਜ ਬੇੜੀ ਦੇ ਦਿਨ ਇਕੱਤਰ ਹੋਏ ਦੂਧੀਆ ਪਰਬਤਾਂ ਦੇ ਸਾਥੀਆਂ ਲਈ ਸ਼ਾਂਤੀ ਅਤੇ ਭਰਾਵਾਂ ਵਾਲਾ ਪ੍ਰੇਮ। ਬੇੜੀ ਪ੍ਰਤੀ ਮੇਰੀ ਡੂੰਘੀ ਸ਼ਰਧਾ ਦੇ ਤੁਸੀਂ ਸਾਰੇ ਜਿਉਂਦੇ ਜਾਗਦੇ ਗਵਾਹ ਹੋ। ਇਸ ਸਾਲ ਦੀ ਜੋਤ ਭੇਟ ਕਰਨ ਦਾ ਮਾਣ ਮੈਨੂੰ ਪ੍ਰਾਪਤ ਹੋਇਆ ਹੈ। ਇਸ ਲਈ ਮੈਂ ਬੇੜੀ ਦੇ ਗੌਰਵ ਦੇ ਅਨੁਕੂਲ ਭੇਟ ਹਾਜ਼ਰ ਕਰਨ ਲਈ ਆਪਣੀ ਬੁੱਧੀ ਤੇ ਦੌਲਤ ਵਰਤਣ ਵਿੱਚ ਸੰਕੋਚ ਨਹੀਂ ਕੀਤਾ। ਮੇਰੇ ਯਤਨਾਂ ਦਾ ਸਿੱਟਾ ਵੀ ਵਧੀਆ ਨਿਕਲਿਆ, ਕਿਉਂਕਿ ਜਿਹੜੀ ਦੌਲਤ ਜੋਤ ਮੇਰੀ ਅਤੇ ਮੇਰੇ ਸ਼ਿਲਪਕਾਰਾਂ ਦੀ ਕੁਸ਼ਲਤਾ ਨੇ ਪੈਦਾ ਕਰ ਦਿੱਤੀ ਹੈ, ਉਹ ਸੱਚਮੁੱਚ ਹੀ ਦੇਖਣਯੋਗ ਅਜੂਬਾ ਹੈ। ਪਰ ਪਰਮੇਸ਼ਰ ਬਖਸ਼ਿੰਦ ਤੇ ਕਿਰਪਾਲੂ ਸੀ ਅਤੇ ਉਹ ਮੇਰੀ ਘਿਨਾਉਣੀ ਗਰੀਬੀ ਨੂੰ ਨੰਗਾ ਨਹੀਂ ਸੀ ਕਰਨਾ ਚਾਹੁੰਦਾ। ਸੋ ਉਹ ਮੈਨੂੰ ਰਾਹ ਦਿਖਾ ਕੇ ਅਜਿਹੀ ਅਖੰਡ ਜੋਤ ਕੋਲ ਲੈ ਗਿਆ, ਜਿਸ ਦਾ ਪ੍ਰਕਾਸ਼ ਅੱਖਾਂ ਨੂੰ ਚੁੰਧਿਆਉਂਦਾ ਹੈ ਅਤੇ ਜੋ ਕਿਸੇ ਦੀ ਬੁਝਾਈ ਬੁਝਦੀ ਨਹੀਂ। ਉਹਦੀ ਸੁੰਦਰਤਾ ਬੇਮਿਸਾਲ ਹੈ ਅਤੇ ਨਿਹਕਲੰਕ ਵੀ। ਉਸ ਜੋਤ ਨੂੰ ਦੇਖਣ ਤੋਂ ਬਾਅਦ ਮੈਨੂੰ ਬੜੀ ਸ਼ਰਮ ਆਈ ਕਿ ਮੈਂ ਕਦੇ ਆਪਣੀ ਜੋਤ ਨੂੰ ਇਸ ਕੀਮਤ ਦੀ ਨਹੀਂ ਸੀ ਸਮਝਿਆ। ਸੋ ਮੈਂ ਆਪਣੀ ਜੋਤ ਨੂੰ ਕੂੜੇ ਦੇ ਢੇਰ 'ਤੇ ਸੁੱਟ ਦਿੱਤਾ। ਉਹ ਇੱਕ ਜਿਉਂਦੀ ਜਾਗਦੀ ਜੋਤ ਹੈ, ਜਿਹੜੀ ਹੱਥਾਂ ਨਾਲ ਨਹੀਂ ਬਣਾਈ ਗਈ, ਜਿਸ ਦੀ ਮੈਂ ਤੁਹਾਡੇ ਸਭ ਕੋਲੋਂ ਸੱਚੇ ਦਿਲੋਂ ਸਿਫ਼ਾਰਸ਼ ਕਰਦਾ ਹਾਂ। ਉਸ ਨੂੰ ਦੇਖ ਕੇ ਆਪਣੀਆਂ ਅੱਖਾਂ ਨੂੰ ਨਿਹਾਲ ਕਰੋ, ਉਸ ਤੋਂ ਆਪਣੀਆਂ ਮੋਮਬੱਤੀਆਂ ਜਗਾਓ। ਦੇਖੋ, ਉਹ ਤੁਹਾਡੀ ਪਹੁੰਚ ਦੇ ਅੰਦਰ ਹੈ। ਉਹਦਾ ਨਾਂ ਹੈ ਮੀਰਦਾਦ। ਕਾਸ਼ ਤੁਸੀਂ ਉਸ ਦੇ ਪ੍ਰਕਾਸ਼ ਦੇ ਅਧਿਕਾਰੀ ਬਣ ਸਕੋ। ਐਲਚੀ ਨੇ ਮੁਸ਼ਕਲ ਨਾਲ ਆਪਣੇ ਅੰਤਿਮ ਸ਼ਬਦ ਉਚਾਰੇ ਹੀ ਸਨ ਕਿ ਸ਼ਮਦਾਨ, ਜਿਹੜਾ ਉਸ ਕੋਲ ਹੀ ਖੜ੍ਹਾ ਸੀ, ਉਸ ਉੱਤੇ ਇਸ ਤਰ੍ਹਾਂ ਅਲੋਪ ਹੋ ਗਿਆ ਜਿਵੇਂ ਉਹ ਕੋਈ ਭੂਤ-ਪ੍ਰੇਤ ਹੋਵੇ। ਮੁਰਸ਼ਦ ਦਾ ਨਾਂ ਉਸ ਭਾਰੇ ਇਕੱਠ ਵਿੱਚ ਇਸ ਤਰ੍ਹਾਂ ਘੁੰਮ ਗਿਆ, ਜਿਸ ਤਰ੍ਹਾਂ ਕੋਈ ਜ਼ੋਰ ਦੀ ਹਵਾ ਦਾ ਬੁੱਲਾ ਕੁਆਰੇ ਜੰਗਲ ਵਿੱਚ ਘੁੰਮ ਜਾਂਦਾ ਹੈ। ਹਰ ਕੋਈ ਉਸ ਜਿਉਂਦੀ ਜੋਤ ਦੇ ਦਰਸ਼ਨ ਕਰਨ ਲਈ ਉਤਸੁਕ ਸੀ, ਜਿਸ ਦਾ ਜ਼ਿਕਰ ਬੇਸਾਰ ਦੇ ਸੁਲਤਾਨ ਨੇ ਆਪਣੇ ਸੰਦੇਸ਼ ਵਿੱਚ ਅਜਿਹੇ ਖੂਬਸੂਰਤ ਢੰਗ ਨਾਲ ਕੀਤਾ ਸੀ। ਥੋੜ੍ਹੀ ਦੇਰ ਬਾਅਦ ਮੁਰਸ਼ਦ ਪੂਜਾ ਮੰਚ ਦੀਆਂ ਪੌੜੀਆਂ ਚੜ੍ਹਦਾ ਹੋਇਆ ਅਤੇ ਇਕੱਤਰ ਹੋਈ ਭੀੜ ਨੂੰ ਸੰਬੋਧਿਤ ਕਰਦਾ ਹੋਇਆ ਨਜ਼ਰ ਆਇਆ। ਤੁਰੰਤ ਹੀ ਲਹਿਰਾਂ ਮਾਰਦਾ ਮਨੁੱਖੀ ਸਮੂਹ ਇਉਂ ਸ਼ਾਂਤ ਹੋ ਗਿਆ, ਜਿਵੇਂ ਉਹ ਇਕੱਲਾ ਇਨਸਾਨ ਹੋਵੇ, ਸੁਚੇਤ, ਉਤਸ਼ਾਹਪੂਰਨ ਤੇ ਚੌਕਸ। ਫਿਰ ਮੁਰਸ਼ਦ ਨੇ ਉਸ ਸਮੂਹ ਨੂੰ ਸੰਬੋਧਿਤ ਕਰਨਾ ਸ਼ੁਰੂ ਕਰ ਦਿੱਤਾ। ਅੱਗੇ।